ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਨੇ ਕਿਰਪਾ ਕੀਤੀ ਹੈ, ਅਸੀਂ ਫੌਜੀ ਵੀਰ ਇਕੱਠੇ ਹੋਏ ਹਾਂ ਤੇ ਆਪਣੀਆਂ ਪੁਰਾਣੀਆਂ ਯਾਦਾਂ ਭਾਈ ਸਾਹਿਬ ਭਾਈ ਮੁਖਤਿਆਰ ਸਿੰਘ ਜੀ ਤੇ ਵੀਰ ਜੀ ਕੁਲਦੀਪ ਸਿੰਘ ਜੀ ਤੇ ਮੈਂ ਬਲਵਿੰਦਰ ਸਿੰਘ ਜੀ ਤੇ ਸੋਹਣੇ ਬੇਟਾ ਜੀ, ਸੋ ਅਸੀਂ ਸਾਰੇ ਇਕੱਠੇ ਹੋਏ ਹਾਂ ਫੌਜੀ ਵੀਰ ਤੇ ਪੁਰਾਣੀਆਂ ਯਾਦਾਂ 3 ਸਿੱਖ ਰੈਜੀਮੈਂਟ ਦੀਆਂ, ਰੈਡੀ ਪਰਿਵਾਰ ਦੀਆਂ ਅਸੀਂ ਤਾਜ਼ੀਆਂ ਕੀਤੀਆਂ ਤੇ ਬਹੁਤ ਹੱਸੇ ਵੀ, ਖੁਸ਼ ਵੀ ਹੋਏ, ਕਿਉਂਕਿ ਪੁਰਾਣੀਆਂ ਯਾਦਾਂ ਜਦੋਂ ਮਿੱਤਰਾਂ ਬੇਲੀਆਂ ਦੇ ਨਾਲ ਹੁੰਦੀਆਂ ਨੇ ਵੀ ਆਪਾਂ ਪੁਨਿਆਰ ਕੀ ਕਰਦੇ ਹੁੰਦੇ ਸੀਗੇ, ਆਪਾਂ ਰਾਂਚੀ ਕੀ ਕਰਦੇ ਹੁੰਦੇ ਸੀ, ਸਿੱਕਮ ਦੇ ਵਿੱਚ ਕੀ ਕਰਦੇ ਹੁੰਦੇ ਸੀ, ਉਹ ਸਾਰੀਆਂ ਯਾਦਾਂ ਇਕੱਠੀਆਂ ਹੋਈਆਂ। ਸੋ ਹੁਣ ਆਪਾਂ ਗੁਰੂ ਨੂੰ ਚੇਤੇ ਕਰਦੇ ਹਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਿਸ ਵਕਤ ਮੱਖਣ ਸ਼ਾਹ ਲੁਬਾਣਾ, ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਡੁੱਬਣ ਲੱਗਿਆ, ਡੁੱਬਣ ਲੱਗਿਆ ਤੇ ਉਹਨੇ ਅਰਦਾਸਾਂ ਬੇਨਤੀਆਂ ਕੀਤੀਆਂ, ਸੱਚੇ ਪਾਤਸ਼ਾਹ ਵੀ ਮੇਰਾ ਨਿਮਾਣੇ ਦਾ ਜਹਾਜ਼ ਡੁੱਬ ਰਿਹਾ ਤੇ ਤੁਸੀਂ ਮੇਰੇ ਡੁੱਬਦੇ ਬੇੜੇ ਨੂੰ ਪਾਰ ਕਰੋ। ਤਾਂ ਹੁਣ ਇਹ ਤਾਂ ਪਤਾ ਨਹੀਂ ਸੀ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਗੁਰੂ ਹਨ, ਤੇ ਉਹਨਾਂ ਨੇ ਮੌਜੂਦਾ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰ ਦਿੱਤੀ ਤੇ ਉਹ ਡੁੱਬਦਾ ਬੇੜਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਰਪਾ ਕੀਤੀ, ਉਹ ਪਾਰ ਲਾ ਦਿੱਤਾ। ਪਾਰ ਲਾਉਣ ਤੋਂ ਬਾਅਦ ਸੰਗਤਾਂ ਨੂੰ ਪਤਾ ਹੈ ਕਿ ਜਿਸ ਵਕਤ ਬਾਬਾ ਬਕਾਲੇ ਪਹੁੰਚਦਾ ਹੈ ਤਾਂ ਧੀਰ ਮੱਲੇ ਦੀਆਂ 22 ਮੰਜੀਆਂ ਲੱਗੀਆਂ ਹੋਈਆਂ ਸੀ। 22 ਲੱਗੀਆਂ ਸੀ ਨਾ?
ਹਾਂਜੀ।
22 ਮੰਜੀਆਂ ਲੱਗੀਆਂ ਹੋਈਆਂ ਸਨ ਉੱਥੇ। ਤਾਂ ਕਿਉਂਕਿ ਵਪਾਰੀ ਸੀ, ਦੂਰ ਅੰਦੇਸੀ ਸੀ, ਉਹਨੇ ਆ ਦੇਖਿਆ ਵੀ ਗੁਰੂ ਤਾਂ ਇੱਕ ਹੈ, ਮੈਂ ਅਰਦਾਸ ਕੀਤੀ ਗੁਰੂ ਅੱਗੇ, ਪਰ ਇਹ 22 ਗੁਰੂ ਬਣੇ ਬੈਠੇ ਨੇ ਤੇ ਹੁਣ ਕੀ ਕੀਤਾ ਜਾਵੇ? ਤੇ ਕੋਈ ਇਤਿਹਾਸਕਾਰ ਕਹਿੰਦਾ ਵੀ ਪੰਜ ਪੰਜ ਮੋਹਰਾਂ ਮੱਥਾ ਟੇਕੀਆਂ, ਕੋਈ ਇਤਿਹਾਸਕਾਰ ਕਹਿੰਦਾ ਦੋ ਦੋ ਮੋਹਰਾਂ ਮੱਥਾ ਟੇਕੀਆਂ। ਤੇ ਉਹਨਾਂ ਨੇ ਸਾਰਿਆਂ ਦੇ ਅੱਗੇ ਪੰਜ ਪੰਜ ਮੋਹਰਾਂ ਮੱਥਾ ਟੇਕੀਆਂ, ਸਾਰਿਆਂ ਨੇ ਅਸ਼ੀਰਵਾਦ ਦਿੱਤੇ, ਜੀਵਤ ਰਹੋ, ਜਿਉਂਦੇ ਰਹੋ। ਤੇ ਅੱਗੇ ਜਦੋਂ 22 ਪੂਰੇ ਹੋ ਗਏ ਤਾਂ ਫਿਰ ਉਹ ਪੁੱਛਦਾ ਹੈ ਕਿਸੇ ਨੂੰ ਵੀ ਇਹ 22 ਪੂਰੇ ਹੋ ਗਏ ਤੇ ਇਹਨਾਂ ਨੇ ਤਾਂ ਮੈਨੂੰ ਕੋਈ ਕਿਹਾ ਨਹੀਂ, ਕਿਉਂਕਿ ਮੈਂ 500 ਮੋਹਰ ਸੁੱਖੀ ਸੀ ਤੇ ਜਿਹੜੀ ਦਸਵੰਧ ਦੀ ਮੋਹਰ ਭੇਟਾ ਸੀ ਉਹ ਅਲੱਗ ਸੀ, ਤੇ ਇਸ ਕਰਕੇ ਇਹਨਾਂ ਦੇ ਵਿੱਚੋਂ ਤਾਂ ਅਸਲੀ ਗੁਰੂ ਕੋਈ ਨਹੀਂ ਹੈ। ਤਾਂ ਪੁੱਛਦਾ ਵੀ ਹੋਰ ਕਿਹੜਾ ਗੁਰੂ ਹੈ? ਤਾਂ ਕਿਸੇ ਨੇ ਦੱਸਿਆ ਕਿ ਇੱਕ ਤੇਗ ਬਹਾਦਰ ਨੇ ਤੇ ਉਹ ਭੋਰੇ ਦੇ ਵਿੱਚ ਤਪੱਸਿਆ ਕਰ ਰਹੇ ਨੇ ਤੇ ਉਹਨਾਂ ਕੋਲੇ ਜਾਓ। ਤੇ ਜਦੋਂ ਉਹ ਭੋਰੇ ਦੇ ਵਿੱਚ ਉਤਰਦੇ ਨੇ ਥੱਲੇ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਮ ਸਿਮਰਨ ਦੇ ਵਿੱਚ ਜੁੜੇ ਹੋਏ ਨੇ। ਤਾਂ ਇਹਨਾਂ ਨੇ ਉਹਨਾਂ ਦੀ ਤਰ੍ਹਾਂ ਹੀ ਪੰਜ ਮੋਹਰਾਂ ਗੁਰੂ ਪਾਤਸ਼ਾਹ ਜੀ ਨੂੰ ਮੱਥਾ ਟੇਕੀਆਂ। ਜਦੋਂ ਮੱਥਾ ਟੇਕੀਆਂ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਮੋਢੇ ਦੇ ਉੱਤੋਂ ਚਾਦਰ ਉਤਾਰ ਕੇ ਕਹਿ ਦਿੱਤੀ, ਕਹਿੰਦੇ, ਮੱਖਣ ਸ਼ਾਹ, ਮੈਂ ਤਾਂ ਨਾਮ ਲੈ ਦਿੱਤਾ। ਕਹਿੰਦੇ, ਮੱਖਣ ਸ਼ਾਹ, ਨਾਲੇ ਤਾਂ 500 ਦਾ ਵਾਅਦਾ ਕੀਤਾ ਸੀ ਤੇ ਆਹ ਦੇਖੋ ਸਾਡੇ ਮੋਢੇ ਦੇ ਉੱਤੇ ਚੋਟ ਲੱਗੀ ਹੋਈ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਤੇ ਇਸ ਕਰਕੇ ਪੰਜ ਮੋਹਰਾਂ? ਕਹਿੰਦੇ ਪਾਤਸ਼ਾਹ, ਮੈਂ ਇਸੇ ਚੀਜ਼ ਨੂੰ ਲੱਭਣ ਵਾਸਤੇ ਹੀ ਪੰਜ ਮੋਹਰਾਂ ਮੱਥਾ ਟੇਕੀਆਂ ਸੀ ਤੇ ਮੈਂ ਅਸਲੀ ਗੁਰੂ ਦੀ ਭਾਲ ਦੇ ਵਿੱਚ ਸੀ, ਸੋ ਤੁਸੀਂ ਲੱਭ ਗਏ ਹੋ। ਤੇ ਇਸ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਬਈ ਕਿਸੇ ਨੂੰ ਦੱਸਣਾ ਨਹੀਂ ਹੈ। ਕਹਿੰਦੇ ਨਹੀਂ ਪਾਤਸ਼ਾਹ, ਲੁਕਾਈ ਬਹੁਤ ਭੁੱਲੀ ਹੋਈ ਹੈ, ਦੁਖੀ ਹੈ, ਇਸ ਕਰਕੇ ਮੈਂ ਤਾਂ ਨਹੀਂ ਰਹਿ ਸਕਦਾ। ਫਿਰ ਉਹ ਮੱਖਣ ਸ਼ਾਹ ਲੁਬਾਣਾ 500 ਮੋਹਰ ਵੀ ਭੇਟਾ ਗੁਰੂ ਪਾਤਸ਼ਾਹ ਜੀ ਨੂੰ ਮੱਥਾ ਟੇਕੀ ਅਤੇ ਉਸ ਤੋਂ ਬਾਅਦ ਉੱਪਰ ਜਾ ਕਰਕੇ ਤੇ ਗੁਰੂ ਲਾਧੋ ਰੇ, ਗੁਰੂ ਲਾਧੋ ਰੇ ਬਚਨ ਕੀਤਾ ਕਿ ਭਾਈ ਅਸਲੀ ਗੁਰੂ ਲੱਭ ਗਿਆ, ਅਸਲੀ ਗੁਰੂ ਲੱਭ ਗਿਆ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਜਦੋਂ ਪਤਾ ਲੱਗਿਆ ਸੰਗਤਾਂ ਨੂੰ ਕਿ ਅਸਲੀ ਗੁਰੂ ਲੱਭ ਗਿਆ ਹੈ, ਤੇ ਉਹਨੇ ਸਾਰਾ ਪ੍ਰਕਰਨ ਦੱਸਿਆ ਕਿ ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਲੱਭਿਆ ਹੈ। ਤਾਂ ਸਾਰੀਆਂ ਸੰਗਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਢਹਿ ਪਈਆਂ। ਸੋ ਜੇ ਜੋ ਆਪਾਂ ਕਹਿੰਦੇ ਹਾਂ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਕੱਲ੍ਹ ਨੂੰ ਪੂਰਨਮਾਸੀ ਹੈ, ਬਾਬਾ ਬਕਾਲੇ ਸੰਗਤਾਂ ਬੜੇ ਪਿਆਰ ਦੇ ਨਾਲ ਇਸ ਦਿਹਾੜੇ ਨੂੰ ਮਨਾਉਂਦੀਆਂ ਨੇ। ਸੋ 9 ਤਰੀਕ ਨੂੰ ਪੂਰਨਮਾਸੀ ਦੇ ਦਿਹਾੜੇ ਦੇ ਉੱਤੇ, ਕਿਉਂਕਿ ਇਸ ਦਿਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਪ੍ਰਗਟ ਹੋਏ ਸਨ, ਗੁਰੂ ਪ੍ਰਗਟ ਹੋਏ ਸਨ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪ੍ਰਗਟ ਹੋਣ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਸੋ ਵਧੀਆ ਲੱਗੇ ਅਸੀਂ ਸ਼ੇਅਰ ਕਰਿਓ, ਕਿਉਂਕਿ ਇਹ ਯਾਦਾਂ ਹੁੰਦੀਆਂ ਨੇ। ਅਸੀਂ ਵੀਰ ਪਿਆਰੇ ਇਕੱਠੇ ਹੋਏ ਹਾਂ, ਫੌਜੀ ਵੀਰ, ਤੇ ਯਾਦਾਂ ਹੁੰਦੀਆਂ ਨੇਗੀਆਂ ਕਿ ਅਸੀਂ ਉਸ ਦਿਨ ਇਕੱਠੇ ਹੋਏ ਸੀ, ਆਹ ਆਹ ਗੱਲਾਂ ਕੀਤੀਆਂ ਸੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਇਤਿਹਾਸ ਬਾਰੇ ਦੀ ਜਾਣਕਾਰੀ ਕੀਤੀ ਸੀ। ਸੋ ਅੱਗੇ ਅੱਗੇ ਸ਼ੇਅਰ ਕਰਿਓ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।